ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫਿਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਵੱਡੀ ਆਫਰ ਵਾਲੇ ਸੂਟ ਨੇ ਜੀ। ਸਾਰੇ ਆਪਾਂ ਬੁਟੀਕ ਦੇ ਸੂਟ ਨੇ, ਜਿਹੜੇ ਕਿ ਆਪਾਂ ਪੌਂਚਾ ਵਰਕ ਵਾਲੇ ਵੀ ਲੈ ਕੇ ਆਏ ਤੇ ਇੱਕ ਸੂਟ ਤੁਹਾਨੂੰ ਦਿਖਾਉਂਗੀ ਜਿਵੇਂ ਘੇਰਾ ਵਰਕ ਵਾਲਾ, ਜਿਹੜਾ ਇਹ ਆਪਾਂ ਅੱਜ ਸੇਲ ਦੇ ਵਿੱਚ ਕੱਢੇ ਹੋਏ ਨੇ। ਸੇਲ ਦੇ ਵਿੱਚ ਜਿਹੜੇ ਸੂਟ ਰਹਿਣਗੇ ਜੀ, ਇਹ ਸਾਰੇ ਸੂਟ ਵਿਦਆਊਟ ਦੁਪੱਟਾ ਰਹਿਣਗੇ। ਦੁਪੱਟਾ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਬਣਾ ਕੇ ਦੇਵਾਂਗੇ। ਰੇਟ ਆਪਾਂ ਬਹੁਤ ਜਾਇਜ਼ ਰੱਖੇ ਹੋਏ ਨੇ, ਠੀਕ ਹੈ ਜੀ। ਰੇਟ ਇੰਨੇ ਕੁ ਘੱਟ ਨੇ ਕਿ ਤੁਸੀਂ ਮਤਲਬ ਸੂਟ ਸਟਾਫ ਕਨੀਓ ਤੇ ਵਰਕ ਕਨੀਓ ਤੁਸੀਂ ਦੇਖ ਸਕਦੇ ਹੋ। ਸਫਾਈ ਦੇ ਹਿਸਾਬ ਨਾਲ ਜੀ ਰੇਟ ਆਪਾਂ ਬਹੁਤ ਘੱਟ ਰੱਖੇ ਨੇ। ਕਲਰ ਵਗੈਰਾ ਬਹੁਤ ਸੋਹਣੇ ਨੇ। ਆਪਾਂ ਵੀਡੀਓ ਆਪਣੀ ਹੁਣ ਸ਼ੁਰੂ ਕਰਦੇ ਹਾਂ ਜੀ। ਆਪਣੀ ਸ਼ਾਪ ਦਾ ਐਡਰੈਸ ਹੈ ਜੀ, ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਵੱਲ ਨੂੰ ਜਾਂਦੇ ਹਾਂ ਜੀ, ਰਸਤੇ ਵਿੱਚ ਪੁਲ ਆਉਂਦਾ। ਪੁਲ ਦੇ ਜਦੋਂ ਤੁਸੀਂ ਬੋਹਾ ਮਤਲਬ ਬੁਢਲਾਡੇ ਸ਼ਹਿਰ ਦੇ ਵਿੱਚੋਂ ਜਦੋਂ ਬੋਹਾ ਸਾਈਡ ਜਾਂਦੇ ਹੋ ਜੀ, ਖੱਬੇ ਹੱਥ ਇੱਕ ਪੰਪ ਆਉਂਦਾ ਜੀ। ਪੰਪ ਦੇ ਕੋਲੇ ਪੁਲ ਉਤਰਨ ਤੋਂ ਬਾਅਦ ਪੰਪ ਆਉਂਦਾ ਜੀ। ਪੰਪ ਦੇ ਕੋਲੇ ਬਿਲਕੁਲ ਰੋਡ ਦੇ ਉੱਤੇ, ਸੜਕ ਦੇ ਉੱਤੇ ਆਪਣੀ ਸ਼ਾਪ ਹੈ ਤੇ ਤੁਸੀਂ ਆਪਣੀ ਸ਼ਾਪ ਤੇ, ਸਾਡੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਸੂਟ ਲਿਜਾ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਵਿੱਚ ਕੁਝ ਵੀ ਪਸੰਦ ਹੈ, ਸਕਰੀਨਸ਼ਾਟ ਲੈ ਕੇ ਵੀ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਮੇਰਾ ਨੰਬਰ ਵੀਡੀਓ ਦੇ ਵਿੱਚ ਲਗਾਤਾਰ ਚੱਲਦਾ ਹੀ ਰਹਿੰਦਾ। ਆਪਾਂ ਆਪਣੀ ਵੀਡੀਓ ਹੁਣ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾ ਸੂਟ ਦੇਖੋ ਜੀ, ਪਿਓਰ ਮਸਲੀਨ ਦੀ ਇਹ ਸ਼ਰਟ ਰਹਿਣ ਵਾਲੀ ਹੈ ਜੀ। ਮਸਲੀਨ ਦੀ ਇਹ ਸ਼ਰਟ ਹੈ ਜੀ, ਘੇਰੇ ਦੇ ਉੱਤੇ ਵਰਕ ਦਿੱਤਾ ਹੋਇਆ ਜੀ। ਇਹ ਇੱਥੇ ਆਪਾਂ ਲੈਸ ਦਾ ਪੈਚ ਕੀਤਾ ਹੋਇਆ ਜੀ। ਲੈਸ ਤੁਸੀਂ ਉਤਾਰ ਵੀ ਸਕਦੇ ਹੋ, ਲੇਸ ਨੂੰ ਮਤਲਬ ਕੱਟ ਪਾ ਕੇ ਵੀ ਲਗਾ ਸਕਦੇ ਹੋ ਔਰ ਉਤਾਰ ਵੀ ਸਕਦੇ ਹੋ, ਤੁਹਾਡੀ ਚੁਆਇਸ ਹੈ ਜੀ। ਨੀਚੇ ਕੱਟ ਵਰਕ ਦਿੱਤਾ ਹੋਇਆ, ਇਸੇ ਤਰ੍ਹਾਂ ਹੀ ਬਾਜੂ ਦਾ ਵਰਕ ਦਿੱਤਾ ਹੋਇਆ ਜੀ। ਨਾਲ ਹੈਗੀ ਹੈ ਜੀ ਪਲੇਨ ਵਾਈਟ ਬਾਟਮ। ਇਹ ਸੂਟ ਸੀਗਾ ਜੀ ਪਹਿਲਾਂ 1300 ਦੀ ਰੇਂਜ ਦੇ ਵਿੱਚ ਸੀਗਾ, ਹੁਣ ਆਪਾਂ ਇਹਦਾ ਪ੍ਰਾਈਸ ਰੱਖਿਆ ਜੀ ਸਿਰਫ 1000 ਰੁਪਏ। 1000 ਰੁਪਏ ਦੇ ਸੂਟ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਮਸਲੀਨ ਦੀ ਸ਼ਰਟ ਹੈ ਜੀ, ਕੱਪੜਾ ਹੁਣ ਵੀ ਹੈ ਨਾ, ਹੁਣ ਵੀ ਪੈ ਸਕਦਾ ਜੀ, ਇਸ ਤੋਂ ਬਾਅਦ ਵੀ ਅੱਗੇ 2-3 ਮਹੀਨੇ ਪੈ ਸਕਦਾ ਜੀ। ਮਸਲੀਨ ਦੀ ਸ਼ਰਟ ਹੈ, ਨਾਲ ਕਾਟਨ ਦੀ ਬਾਟਮ ਹੈ ਜੀ। ਵਿਦਆਊਟ ਬਾਟਮ ਵੀ ਤੁਸੀਂ ਇਕੱਲੀ ਸ਼ਰਟ ਵੀ ਲੈ ਸਕਦੇ ਹੋ ਔਰ ਪੂਰਾ ਸੂਟ ਵੀ ਲੈ ਸਕਦੇ ਹੋ। ਪੂਰੇ ਸੂਟ ਦਾ ਰੇਟ ਹੈ ਜੀ 1000 ਰੁਪਇਆ। ਆਪਾਂ ਪਹਿਲਾਂ 1000 ਰੁਪਏ ਦਾ ਪੂਰਾ ਸੂਟ ਤੁਹਾਨੂੰ ਦੇ ਰਹੇ ਹਾਂ ਜੀ। ਪਹਿਲਾਂ ਆਪਾਂ 1300 ਰੁਪਏ ਦੇ ਵਿੱਚ ਇਹਨੂੰ ਸੇਲ ਕੀਤਾ ਹੈ। ਇਹਦੇ ਨਾਲ ਦੇ ਹੋਰ ਵੀ ਪੀਸ ਸੀਗੇ ਜੀ, ਸ਼ਰਟ ਪੀਸ ਬਣਵਾ ਬਣਵਾ ਕੇ ਆਪਾਂ ਸੇਲ ਕੀਤੀ ਹੈ। ਲਾਸਟ ਪੀਸ ਹੈ ਜੀ, ਲਾਸਟ ਸਿੰਗਲ ਪੀਸ ਕਰਕੇ ਆਪਾਂ ਇਹਨਾਂ ਦੇ ਰੇਟ ਘੱਟ ਲਗਾਏ ਹੋਏ ਨੇ। 1000 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋ। ਜਿਹੜੀ ਭੈਣਾਂ ਨੂੰ ਪਸੰਦ ਹੈ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਭੇਜ ਸਕਦੇ ਹੋ। ਸਿੰਗਲ ਸਿੰਗਲ ਸੂਟ ਨੇ ਜੀ ਜਿਹੜੇ ਮੈਂ ਤੁਹਾਨੂੰ ਦਿਖਾਵਾਂਗੀ ਜੀ। ਇਸ ਤੋਂ ਬਾਅਦ ਜੀ ਨੈਕਸਟ ਦੇਖੋ, ਇਹ ਵਾਲਾ ਆਏਗਾ ਜੀ ਸ਼ਰਟ ਦਾ ਪ੍ਰਿੰਟ, ਨਾਲ ਆਏਗੀ ਜੀ ਬਾਟਮ। ਬਾਟਮ ਤੇ ਆਪਾਂ ਵਰਕ ਕਰਾਇਆ ਹੋਇਆ ਜੀ, ਪੌਂਚਾ ਵਰਕ ਦਿੱਤਾ ਹੋਇਆ ਜੀ ਬਾਟਮ ਦੇ ਉੱਤੇ।
ਇਹ ਸੂਟ ਤੇ ਜਿਹੜਾ ਪਹਿਲਾਂ ਪ੍ਰਾਈਸ ਸੀਗਾ ਜੀ, ਆਪਾਂ 720 ਲਗਾਇਆ ਹੋਇਆ ਸੀ, ਬਟ ਹੁਣ ਆਪਾਂ ਇਹਨੂੰ 600 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਦੇਵਾਂਗੇ। ਸ਼ਿਪਿੰਗ ਹੋਏਗੀ ਜੀ ਫ੍ਰੀ ਇਹਨਾਂ ਸੂਟਾਂ ਦੇ ਉੱਤੇ। 600 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਅਸੀਂ ਦੇਵਾਂਗੇ ਜੀ। 600 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਬਾਟਮ ਦੇ ਵਰਕ ਹੈ ਜੀ, ਸ਼ਰਟ ਬਣੀ ਹੋਈ ਹੈ, ਨਾਲ ਪੌਂਚਾ ਵਰਕ ਹੈ ਜੀ, ਦੇਖੋ। ਨੈਕਸਟ ਹੈ ਜੀ ਆਪਣੇ ਕੋਲੇ ਬਲੈਕ ਬੇਸ ਦੇ ਉੱਤੇ ਪਰਪਲ ਕਲਰ ਦੇ ਫਲਾਵਰ ਦਾ ਪ੍ਰਿੰਟ ਹੈ ਜੀ, ਨਾਲ ਪਰਪਲ ਲਵੈਂਡਰ ਕਲਰ ਦੀ ਇਹਦੇ ਨਾਲ ਬਾਟਮ ਦਿੱਤੀ ਹੋਈ ਹੈ। ਬਾਟਮ ਦੇ ਉੱਤੇ ਵੀ ਵਰਕ ਕੀਤਾ ਹੋਇਆ ਜੀ, ਪੌਂਚੇ ਦੇ ਉੱਤੇ ਵਰਕ ਆਏਗਾ। ਇਹ ਸੂਟ ਦਾ ਜਿਹੜਾ ਪ੍ਰਾਈਸ ਹੈ, ਇਹ ਵੀ ਰਹੇਗਾ ਜੀ 600 ਰੁਪਏ। 600 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ ਜੀ। ਪੌਂਚਾ ਵਰਕ ਕੀਤਾ ਹੋਇਆ, ਨਾਲ ਦੇਖੋ ਸੂਟ ਦਾ ਸਟੱਫ ਦੇਖੋ, ਬਹੁਤ ਸੋਹਣਾ ਸਟੱਫ ਦੇ ਵਿੱਚ ਇਹ ਕੱਪੜਾ ਹੈ ਜੀ। ਇਹ ਰਿਓਨ ਟਾਈਪ ਜਿਹੜਾ ਸ਼ਰਟ ਦਾ ਬੇਸ ਹੈ ਜੀ, ਕੈਮਰਿਕ ਦੀ ਬਾਟਮ ਹੈ, ਬਾਟਮ ਦੇ ਉੱਤੇ ਵਰਕ ਕੀਤਾ ਹੋਇਆ। ਪ੍ਰਾਈਸ ਹੈਗਾ ਜੀ ਇਹਦਾ 600 ਰੁਪਏ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਆਪਣਾ ਔਰੇਂਜ ਕਲਰ ਦਾ ਸੂਟ ਹੈ। ਇਹ ਥੋੜਾ ਜਿਹਾ ਬ੍ਰਾਈਟ ਆ ਰਿਹਾ ਜੀ, ਇੰਨਾ ਬ੍ਰਾਈਟ ਔਰੇਂਜ ਨਹੀਂ ਹੈ, ਡੱਲ ਵਾਲਾ ਔਰੇਂਜ ਹੈ ਜੀ। ਗਰਮੀ ਦੇ ਵਿੱਚ ਪੈ ਸਕਦਾ, ਬਿਲਕੁਲ ਡੱਲ ਕਲਰ ਹੈ ਜੀ, ਡਾਰਕ ਨਹੀਂ ਹੈਗਾ। ਨਾਲ ਇਹਦੇ ਪੈਰਟ, ਲਾਈਟ ਪੈਰਟ ਹੀ ਮਤਲਬ ਬਾਟਮ ਹੈ ਜੀ। ਬਾਟਮ ਦਾ ਕਲਰ ਵੀ ਥੋੜਾ ਵੀਡੀਓ ਦੇ ਵਿੱਚ ਬ੍ਰਾਈਟ ਕਲਰ ਆ ਰਿਹਾ ਜੀ, ਥੋੜਾ ਜਿਹਾ ਤੇਜ਼ ਆ ਰਿਹਾ, ਮਤਲਬ ਬਹੁਤ ਹੀ ਡੱਲ ਸ਼ੇਡ ਹੈ ਸ਼ਰਟ ਦਾ ਜੀ, ਡੱਲ ਸ਼ੇਡ ਹੈ ਜਿਹੜਾ ਬਾਟਮ ਦਾ ਰੱਖਿਆ ਹੋਇਆ। ਬਾਟਮ ਦੇ ਉੱਤੇ ਵੀ ਆਪਾਂ ਵਰਕ ਕਰਾਇਆ ਹੈ, ਵਰਕ ਦੀ ਫਿਨਿਸ਼ਿੰਗ ਵਧੀਆ ਜੀ, ਵਰਕ ਸਾਰੇ ਹੀ ਆਪਾਂ ਫੁੱਲ ਫਿਨਿਸ਼ਡ ਵਰਕ ਨੇ ਜੀ ਇਹ। ਪ੍ਰਾਈਸ ਹੈਗਾ ਜੀ, ਇਹਦਾ ਵੀ ਪ੍ਰਾਈਸ ਰੱਖਿਆ ਆਪਾਂ 600 ਰੁਪਏ। ਨੈਕਸਟ ਜਿਹੜਾ ਸੂਟ ਹੈ ਜੀ, ਸੇਮ ਕਲਰ ਦੇ ਉੱਤੇ ਹੈ ਜੀ, ਸਿਰਫ ਬਾਟਮ ਦਾ ਵਰਕ ਦਾ ਜਿਹੜਾ ਸਟਾਈਲ ਹੈ ਜੀ ਉਹ ਚੇਂਜ ਕੀਤਾ ਹੋਇਆ। ਇਹਦੀ ਬਾਟਮ ਦੇ ਵਰਕ ਦਾ ਡਿਜ਼ਾਈਨ ਚੇਂਜ ਹੈ ਜੀ ਸਿਰਫ। ਕੋਲੇ ਦੇਖੋ ਸੇਮ ਡਿਜ਼ਾਈਨ ਦੇ ਵਿੱਚ ਹੀ ਸ਼ਰਟਾਂ ਸੀ ਜੀ, ਸੇਮ ਡਿਜ਼ਾਈਨ ਦੇ ਵਿੱਚ ਹੀ ਬਾਟਮ ਹੈ, ਮਤਲਬ ਕਲਰ ਦੇ ਵਿੱਚ ਬਾਟਮਾਂ ਨੇ। ਬਾਟਮ ਦਾ ਦੋਨਾਂ ਦਾ ਆਪਾਂ ਜਿਹੜਾ ਡਿਜ਼ਾਈਨ ਡਿਫਰੈਂਟ ਡਿਫਰੈਂਟ ਰੱਖਿਆ, ਤੁਹਾਨੂੰ ਜਿਹੜਾ ਪਸੰਦ ਹੈ ਤੁਸੀਂ ਉਹੀ ਬਾਟਮ ਨਾਲ ਇਹਨੂੰ ਬਾਈ ਕਰ ਸਕਦੇ ਹੋ। ਜਿਹੜੇ ਇਹ ਸ਼ਰਟ ਪੀਸ ਹੈ ਜੀ, ਇਹ ਐਕਸਪੋਰਟ ਕੁਆਲਿਟੀ ਦੇ ਰਹਿਣਗੇ। ਜਿਹੜੀ ਆਪਣੀਆਂ ਬਾਟਮਾਂ ਨੇ ਜੀ, ਇਹ ਕੈਮਰਿਕ ਦੀ ਰਹੇਗੀ। ਕੈਮਰਿਕ ਦੇ ਉੱਤੇ ਆਪਾਂ ਪੌਂਚੇ ਤੇ ਵਰਕ ਕਰਾਇਆ ਹੋਇਆ।
ਬਹੁਤ ਸੋਹਣਾ ਇਹ ਸਟੱਫ ਹੈ ਜੀ, ਸਟੱਫ ਦੀ ਕੋਈ ਕਮੀ ਨਹੀਂ ਹੈ ਸਟੱਫ ਦੇ ਵਿੱਚ। ਜਿਹੜੇ ਕਲਰ ਇਹਨਾਂ ਦੇ ਥੋੜ੍ਹੇ ਬਰਾਈਟ ਆ ਰਹੇ ਆ ਜੀ, ਬਿਲਕੁਲ ਡਲ ਡਲ ਔਰੇਂਜ ਕਲਰ ਹੈ ਜੀ, ਗਰਮੀ ਦੇ ਵਿੱਚ ਪਾਉਣ ਲਈ ਸਹੀ ਹੈ, ਡਲ ਹੈ ਬਿਲਕੁਲ ਡਲ, ਔਰ ਬਿਲਕੁਲ ਡਲ ਜਿਹੜਾ ਹੈਗਾ ਪੈਰਟ ਹੈ ਜੀ, ਥੋੜ੍ਹਾ ਜਿਹਾ ਬਰਾਈਟ ਆ ਰਿਹਾ ਆਪਣੀ ਵੀਡੀਓ ਦੇ ਵਿੱਚ, ਕੈਮਰਾ ਥੋੜ੍ਹਾ ਜਿਹਾ ਬਰਾਈਟ ਕਲਰ ਚੱਕ ਰਿਹਾ। ਇਹ ਸੂਟਾਂ ਦੇ ਪ੍ਰਾਈਸ ਰਹਿਣਗੇ ਜੀ ਆਪਣੇ ਤੁਹਾਨੂੰ ਦੱਸਿਆ ਜੀ 600 ਰੁਪਏ। ਇਸ ਤੋਂ ਬਾਅਦ ਨੈਕਸਟ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਸੀਗੇ ਜੀ। ਨੈਕਸਟ ਪੀਸ ਹੈਗਾ ਜੀ ਇਹ ਵਾਲਾ ਫਰੋਜੀ ਕਲਰ ਦਾ ਕੈਮਰਿਕ ਦਾ ਸੂਟ ਰਹਿਣ ਵਾਲਾ ਹੈ ਜੀ। ਸੈਂਟਰ ਦੇ ਵਿੱਚ ਪੈਨਲ ਦਿੱਤੇ ਹੋਏ ਨੇ, ਉੱਪਰ ਤੱਕ ਪੈਨਲ ਜਾ ਰਹੇ ਨੇ ਜੀ, ਸੈਂਟਰ ਦੇ ਵਿੱਚ ਪੈਨਲ ਨੇ ਜੀ। ਜਿਹੜਾ ਵਰਕ ਹੈ ਜੀ ਡਬਲ ਦੋ ਕਲਰਾਂ ਦੇ ਨਾਲ ਵਰਕ ਕੀਤਾ ਹੈ ਜੀ, ਡਬਲ ਕਲਰ ਪਾਇਆ ਹੈ, ਇੱਕ ਹੈਗਾ ਪਿੰਕ, ਇੱਕ ਹੈਗਾ ਲੈਮਨ। ਬਹੁਤ ਸੋਹਣਾ ਇਹ ਡਿਜ਼ਾਈਨ ਬਣ ਕੇ ਰੈਡੀ ਹੋਊਗਾ ਜੀ। ਉੱਪਰ ਤੱਕ ਪੈਨਲ ਜਾ ਰਹੇ ਨੇ, ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਤੁਸੀਂ 50 50 ਪਲੱਸ ਵੀ ਲੈਂਥ ਬਣਾ ਸਕਦੇ ਹੋ। ਫਰੋਜੀ ਇਹਦਾ ਕਲਰ ਹੈ ਜੀ, ਕੈਮਰਿਕ ਦੇ ਉੱਤੇ ਕਲਰ ਨਿਕਲੇਗਾ ਨਹੀਂ। ਔਰ ਜਿਹੜੀ ਇਹਦੇ ਮਤਲਬ ਬਾਹਾਂ ਦੇ ਉੱਤੇ ਵਰਕ ਦਿੱਤਾ ਗਿਆ ਜੀ, ਇੱਦਾਂ ਦਾ ਸੇਮ ਵਰਕ ਹੀ ਪੌਂਚੇ ਦੇ ਉੱਤੇ ਹੈ। ਇਹ ਵਾਲਾ ਸੂਟ ਹੈ ਜੀ, ਇਹਦਾ ਸੈਂਟਰ ਪੈਨਲ ਵੀ ਨੇ, ਬਾਜੂ ਵਰਕ ਵੀ ਹੈ ਤੇ ਪੌਂਚਾ ਵਰਕ ਵੀ ਹੈ। ਇਹ ਆਪਾਂ ਪਹਿਲਾਂ 1320 ਰੁਪਏ ਦੇ ਵਿੱਚ ਸੇਲ ਕੀਤੇ ਜੀ ਇਹਦੇ ਨਾਲ ਦੇ ਸੂਟ, ਬਟ ਇਹ ਆਪਣੇ ਕੋਲ ਲਾਸਟ ਪੀਸ ਹੋਣ ਕਰਕੇ ਜੀ ਇਹਦਾ ਰੇਟ ਆਪਾਂ ਰੱਖਿਆ ਜੀ 1100 ਰੁਪਏ। 1100 ਰੁਪਏ ਦੇ ਵਿੱਚ ਤੁਸੀਂ ਇਹਨੂੰ ਬਾਈ ਕਰ ਸਕਦੇ ਹੋ। ਇਹ ਪੌਂਚੇ ਦੇ ਉੱਤੇ ਹੈ ਜੀ, ਬਾਹਾਂ ਦੇ ਉੱਤੇ ਤੇ ਸੈਂਟਰ ਪੈਨਲ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ, ਕੈਮਰਿਕ ਕਾਟਨ ਹੈ ਜੀ, ਸਟੱਫ ਬਹੁਤ ਸੋਹਣਾ ਹੈ ਜੀ, ਸੌਫਟ ਸਟੱਫ ਹੈ, ਸੌਫਟ ਵਾਲੀ ਕੈਮਰਿਕ ਹੈ, ਨਾਰਮਲ ਪਨੇ ਦੀ ਕੈਮਰਿਕ ਹੈ ਜੀ, ਇਹ ਵੱਡੇ ਪਨੇ ਦੀ ਨਹੀਂ ਹੈ, ਕਲਰ ਨਹੀਂ ਨਿਕਲੇਗਾ ਇਹਦਾ, ਠੀਕ ਹੈ ਜੀ। ਵਧੀਆ ਵਾਲੀ ਕੈਮਰਿਕ ਲੱਗੀ ਹੋਈ ਹੈ, ਬਾਹਾਂ ਤੇ ਵਰਕ ਹੈ ਜੀ ਇਹਦੀ, ਬਾਟਮ ਤੇ ਵਰਕ ਹੈ ਤੇ ਸੈਂਟਰ 'ਚ ਪੈਨਲ ਦਿੱਤੇ ਹੋਏ ਨੇ। ਰੇਟ ਹੈਗਾ ਜੀ ਇਹ ਸੂਟ ਦਾ 1100 ਰੁਪਏ। ਇਹ ਸੀਗੇ ਆਪਣੇ ਵਰਕ ਵਾਲੇ ਸੂਟ ਜਿਹੜੇ ਮੈਂ ਤੁਹਾਨੂੰ ਦਿਖਾਏ ਨੇ ਜੀ। 600 ਰੁਪਏ ਦੇ ਵਿੱਚ ਮੈਂ ਤੁਹਾਨੂੰ ਬਾਟਮ ਵਰਕ ਵਾਲੀ ਸੂਟ ਦੇ ਰਹੀ ਹਾਂ ਜੀ, ਜਿਹੜੇ ਕਿ ਆਪਾਂ 720 ਰੁਪਏ ਦੇ ਵਿੱਚ ਪਹਿਲਾਂ ਸੇਲ ਕੀਤੇ ਨੇ। ਇਹ ਸਾਰੇ ਸਿੰਗਲ ਸਿੰਗਲ ਪੀਸ ਰਹਿ ਗਏ ਸੀ ਜੀ, ਜਿਹੜੇ ਮੈਂ ਤੁਹਾਡੇ ਸਾਹਮਣੇ ਅੱਜ ਮਤਲਬ ਕਿ ਤੁਹਾਨੂੰ ਦਿਖਾ ਰਹੀ ਹਾਂ। ਸਿੰਗਲ ਪੀਸ ਹੋਣ ਕਰਕੇ ਆਪਾਂ ਇਹਨਾਂ ਦਾ ਰੇਟ ਘਟਾਇਆ ਹੈ ਜੀ, ਆਫਰ ਦੇ ਉੱਤੇ ਸੂਟ ਲਗਾਏ ਹੋਏ ਨੇ। ਇਹ ਆਫਰ ਹੈ ਜੀ ਅੱਜ ਦੇ ਸੂਟਾਂ ਦੇ ਉੱਤੇ ਆਪਣੀ। ਇਹ ਵਧੀਆ ਜਿਹੜੇ ਕਿ ਕੈਮਰਿਕ ਦੇ ਬਾਟਮਾਂ ਦੇ ਨਾਲ ਵਧੀਆ ਐਕਸਪੋਰਟ ਕੁਆਲਿਟੀ ਦੀ ਸ਼ਰਟਾਂ ਦੀ ਜਿਹੜੇ ਨਾਲ ਇਹਨਾਂ ਦੇ ਪੀਸ ਲੱਗੇ ਹੋਏ ਨੇ ਜੀ, ਬਹੁਤ ਸੋਹਣੇ ਇਹ ਸੂਟ ਬਣ ਕੇ ਰੈਡੀ ਹੋਣਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਕੁਛ ਕੁ ਆਪਣੇ ਕੋਲੇ ਮਸਲੀਨ ਦੇ ਪੀਸ ਪਏ ਨੇ ਜੀ, ਸ਼ਿਮਰ ਮਸਲੀਨ ਦੇ, ਜਿਹੜੇ ਕਿ ਪੂਰੇ ਪੂਰੇ ਸੂਟ ਬਣ ਕੇ ਰੈਡੀ ਹੋਣਗੇ। ਇਹ ਵਾਲਾ ਡਿਜ਼ਾਈਨ ਹੈ ਜੀ, ਸ਼ਿਮਰ ਮਸਲੀਨ ਦੇ ਉੱਤੇ ਹੈ ਜੀ, ਮਸਲੀਨ ਹੈ ਸੌਫਟ ਵਾਲੀ, ਬਹੁਤ ਹੀ ਸੌਫਟ ਸਟੱਫ ਹੈ ਜੀ, ਬਹੁਤ ਸੌਫਟ ਹੈ ਜੀ, ਬਿਲਕੁਲ ਸੌਫਟ ਸਟੱਫ ਦੇ ਉੱਤੇ ਹੈ ਜੀ। ਇਹ ਚੁੱਭਣ ਵਾਲਾ ਸਟੱਫ ਨਹੀਂ ਹੈਗਾ, ਜਿੱਦਾਂ ਸ਼ਿਮਰ ਹੈ ਜੀ ਵਿੱਚ ਕੋਈ ਚੁੱਭਣ ਵਾਲਾ ਨਹੀਂ। ਕੋਈ ਲਾਈਨਿੰਗ ਦੀ ਵੀ ਤੁਹਾਡੇ ਮਤਲਬ ਆਪਣੀ ਚੋਇਸ ਦੇ ਅਕੋਰਡਿੰਗ ਲਾਈਨਿੰਗ ਲਗਾ ਸਕਦੇ ਹੋ, ਵੈਸੇ ਕੋਈ ਇੰਨੀ ਨੀਡ ਵੀ ਨਹੀਂ ਹੈਗੀ ਲਾਈਨਿੰਗ ਦੀ। ਬਾਟਮ 'ਤੇ ਤਾਂ ਬਿਲਕੁਲ ਜ਼ਰੂਰਤ ਨਹੀਂ ਹੈਗਾ, ਤੁਸੀਂ ਸ਼ਰਟ 'ਤੇ ਲਗਾਉਣਾ, ਅੱਗੇ ਪਿੱਛੇ ਪੱਲਿਆਂ 'ਤੇ ਲਗਾ ਕੇ ਵੀ ਸਾਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲੇ ਸੇਮ ਕਲਰ ਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ ਦੋ ਕਲਰਾਂ ਦੇ ਵਿੱਚ ਹੈ ਜੀ। ਇਹ ਦੋ ਹੀ ਸੂਟ ਪੂਰੇ ਪੂਰੇ ਬਣ ਜਾਣਗੇ ਜੀ ਇਹ, ਕਿਉਂਕਿ ਇੱਕ ਪੀਸ ਹੈਗਾ ਜੀ ਇਹ 2 ਤੋਂ 2.5 ਮੀਟਰ ਦੇ ਵਿੱਚ ਹੈ, ਇੱਕ ਪੀਸ ਇਹਦਾ 1 ਤੋਂ 1.5 ਮੀਟਰ ਦੇ ਵਿੱਚ ਹੈ। ਪੂਰੇ ਪੂਰੇ ਸੂਟ ਬਣ ਕੇ ਰੈਡੀ ਹੋ ਜਾਣਗੇ ਜੀ ਇਹ। ਆਪਣੇ ਕੋਲੇ ਜਿਹੜੇ ਇਹ ਸੂਟ ਪਏ ਨੇ ਜੀ ਸ਼ਿਮਰ ਮਸਲੀਨ ਦੇ, ਮੈਂ ਤੁਹਾਨੂੰ ਉਹਨਾਂ ਦੀ ਦਿਖਾਨੀ ਆ ਜੀ, ਇਕੱਲੇ ਸ਼ਿਮਰ ਮਸਲੀਨ ਵਾਲੇ ਜਿਹੜੇ ਆਪਣੇ ਕੋਲੇ ਪੂਰੇ ਪੂਰੇ ਸੂਟ ਬਣ ਕੇ ਰੈਡੀ ਹੋਣਗੇ। ਜਿੱਦਾਂ ਇਹ ਇਕੱਲਾ ਸ਼ਰਟ ਪੀਸ ਰਹਿ ਗਿਆ ਜੀ ਆਪਣੇ ਕੋਲੇ। ਪਹਿਲਾਂ ਇਹ ਸੂਟਾਂ ਦੇ ਵਿੱਚ ਆਇਆ ਸੀ, ਕਾਫੀ ਸੀਗਾ ਸਟੱਫ, ਇਹ ਸੇਲ ਹੋ ਗਿਆ। ਇਕੱਲਾ ਸ਼ਰਟ ਪੀਸ ਹੈ ਇਹ, ਇਕੱਲਾ ਸ਼ਰਟ ਪੀਸ ਤੁਸੀਂ ਬਾਏ ਕਰ ਸਕਦੇ ਹੋ। ਇਸ ਤੋਂ ਬਾਅਦ ਇਹ ਵੀ ਸ਼ਰਟ ਮੈਂ ਤੁਹਾਨੂੰ ਦਿਖਾਈ ਸੀ, ਇਹਨਾਂ ਨੂੰ ਐਜ਼ ਏ ਦੁਪੱਟਾ ਵੀ ਲੈ ਸਕਦੇ ਹੋ ਜਾਂ ਫਿਰ ਇਹਦੀ ਸ਼ਰਟ ਬਣਾ ਕੇ ਵੀ ਇਹਨੂੰ ਤੁਸੀਂ ਯੂਜ਼ ਦੇ ਵਿੱਚ ਲਿਆ ਸਕਦੇ ਹੋ। ਬਹੁਤ ਸੋਹਣਾ ਇਹ ਸਟੱਫ ਰਹਿਣ ਵਾਲਾ ਹੈ ਜੀ, ਸ਼ਿਮਰ ਮਸਲੀਨ ਦਾ ਮਸਲੀਨ ਹੈਗੀ ਹੈ ਜੀ, ਬਹੁਤ ਸੋਹਣੀ ਕੁਆਲਿਟੀ ਦੀ ਇਹ ਮਸਲੀਨ ਰਹਿਣ ਵਾਲੀ ਹੈ। ਇਸ ਤੋਂ ਬਾਅਦ ਜੀ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ ਪੀਸ, ਜਿਹੜੇ ਅੱਜ ਦੇ ਪੀਸ ਹੋਣਗੇ ਆਪਣੇ ਕਾਟਨ ਮਸਲੀਨ ਦੇ ਵਿੱਚ ਵੀ ਆਪਣੇ ਕੋਲੇ ਕੁਛ ਕੁ ਪੀਸ ਪਏ ਨੇ। ਇਹ ਵਾਲੇ ਕਾਟਨ ਮਸਲੀਨ ਦੇ ਵਿੱਚ ਵੀ ਨੇ ਜੀ, ਇਹ ਵੱਡੇ ਪਣੇ ਦੇ ਵਿੱਚ ਰਹਿਣਗੇ। ਸ਼ਿਮਰ ਮਸਲੀਨ ਤੇ ਕਾਟਨ ਮਸਲੀਨ ਰਸ਼ੀਆ ਬ੍ਰਾਂਡ ਦੇ ਇਹ ਪੀਸ ਰਹਿਣ ਵਾਲੇ ਨੇ। ਇਹ ਕਾਟਨ ਮਸਲੀਨ ਆਏਗੀ ਜੀ, ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ, ਕਾਟਨ ਮਸਲੀਨ ਹੈ ਜੀ, ਲਾਈਨਿੰਗ ਦਾ ਕੋਈ ਜ਼ਰੂਰਤ ਨਹੀਂ ਹੈ ਲਾਈਨਿੰਗ ਦੀ, ਨਾ ਹੀ ਕੋਈ ਇਹ ਚੁਭਣ ਵਾਲਾ ਸਟੱਫ ਹੈ। ਇਹਦੇ ਵਿੱਚ ਕਲਰ ਹੈਗੇ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ, ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਹੈ ਇਹ। ਬਹੁਤ ਸੋਹਣੇ ਸੋਹਣੇ ਸਟੱਫ ਦੇ ਵਿੱਚ, ਸਟੱਫ ਔਰ ਕਲਰ ਦੇ ਵਿੱਚ ਇਹ ਆਪਣੇ ਕੋਲੇ ਪੀਸ ਆਏ ਸੀਗੇ, ਕੱਟ ਪੀਸਾਂ ਦੇ ਵਿੱਚ ਆਏ ਸੀ। ਕੁਛ ਕੁ ਪੀਸ ਨੇ ਜਿਹੜੇ ਆਪਣੇ ਕੋਲੇ ਰਹਿ ਗਏ ਨੇ, ਮੈਂ ਤੁਹਾਨੂੰ ਦੁਬਾਰਾ ਦਿਖਾ ਰਹੀ ਹਾਂ। ਇਹ ਵੀ ਦੇਖੋ, ਸ਼ਰਟ ਵੀ ਬਣ ਜੇਗੀ ਜੀ ਇਹਦੀ, ਜਿਹੜੀਆਂ ਭੈਣਾਂ ਪਤਲੀਆਂ ਉਹਨਾਂ ਦਾ ਸੂਟ ਵੀ ਬਣ ਸਕਦਾ, ਕੋਈ ਇੱਦਾਂ ਦੀ ਇਸ਼ੂ ਵਾਲੀ ਗੱਲ ਨਹੀਂ ਹੈਗੀ। ਇੱਕ ਇਹ ਵਾਲੀ ਸ਼ਰਟ ਪੀਸ ਹੈ ਜੀ, ਇਹ ਪ੍ਰੋਪਰ ਸ਼ਰਟ ਦੀ ਕਟਿੰਗ ਹੈ ਜੀ, ਸ਼ਰਟ ਦੇ ਮਤਲਬ ਸ਼ਰਟ ਪੀਸ ਬਣ ਸਕਦਾ ਪੂਰਾ, ਇਹ ਪੂਰੀ ਸ਼ਰਟ ਬਣ ਸਕਦੀ ਹੈ। ਬਾਟਮ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਲੈ ਸਕਦੇ ਹੋ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਗੀ ਜੀ ਕਾਟਨ ਦੇ, ਜਿੱਦਾਂ ਇਹ ਵਾਲੇ ਕਾਟਨ ਦਾ ਸੂਟ ਹੈ ਜੀ, ਇਹ ਏਕੇ ਕੰਪਨੀ ਦੀ ਪ੍ਰਿੰਸਿਸ ਕਲੈਕਸ਼ਨ ਹੈ ਜੀ, ਕਾਟਨ ਸਟੱਫ ਹੈ ਜੀ। ਇਹਨਾਂ ਦੀ ਕੱਟ ਕਿਸੇ ਦੀ 3.5 ਮੀਟਰ ਹੈ, ਕਿਸੇ ਦੀ 4 ਮੀਟਰ ਦੇ ਵਿੱਚ ਹੈ ਔਰ ਕਈ 2-2 ਮੀਟਰ ਦੇ ਵੀ ਪੀਸ ਨੇ। ਜਿਹੜੀਆਂ ਭੈਣਾਂ ਦਾ 4 ਮੀਟਰ ਦੇ ਵਿੱਚ ਸੂਟ ਬਣਦਾ, ਉਹਨਾਂ ਦਾ ਫੁੱਲ ਸੂਟ ਬਣ ਕੇ ਤਿਆਰ ਹੋਊਗਾ। ਜਿੱਦਾਂ ਇਹ ਪੀਸ ਵੀ ਆਪਣੇ ਕੋਲੇ ਆਏ ਸੀ ਜੀ, ਟੈਬੀ ਵਾਲੇ, ਜਿਹੜੇ ਟੈਬੀ ਲਾਈਨਿੰਗ ਦੇ ਹਨਾ, ਅੱਜ ਕੱਲ੍ਹ ਕਾਫੀ ਟਰੈਂਡ ਦੇ ਵਿੱਚ ਹੈ, ਉੱਦਾਂ ਕਾਟਨ ਦੇ ਟੈਬੀ ਲਾਈਨਿੰਗ ਆਈ ਸੀ ਜੀ ਆਪਣੇ ਕੋਲੇ। ਆਪਣੇ ਕੋਲੇ ਇਕੱਲੀਆਂ ਸ਼ਰਟਾਂ ਵੀ ਆਈਆਂ ਸੀ ਜੀ। ਆਪਾਂ ਸ਼ਰਟਾਂ ਵੀ ਮੈਂ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਉਸ ਦਿਨ ਨਹੀਂ ਦਿਖਾ ਸਕੀ ਸੀ, ਜਿਹੜੀ ਵੀਡੀਓ ਆਪਾਂ ਕੱਟ ਪੀਸਾਂ ਦੀ ਪਾਈ ਸੀ, ਤੇ ਇਹ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਨੀ ਆ ਜੀ। ਜਿੱਦਾਂ ਇਹ ਇਕੱਲੀ ਸ਼ਰਟ
ਹੁਣ ਸੜ
ਇਹ ਇਕੱਲੀ ਸ਼ਰਟ ਪੀਸ ਆਈ ਸੀ ਜੀ, ਦੇਖੋ ਮਜੰਟਾ ਕਲਰ ਦੀ ਸ਼ਰਟ ਆਈ ਸੀ ਜੀ, ਨੀਚੇ ਇੱਦਾਂ ਘੇਰਾ ਬਣਿਆ ਹੋਇਆ ਇਹਦਾ, ਫਰੰਟ ਇਹਦਾ ਇਹ ਵਾਲਾ ਹੈ ਜੀ, ਬੈਕ ਇਹਦੀ ਆਏਗੀ ਪਲੇਨ। ਇਧਰੋਂ ਸਾਈਡ ਤੋਂ ਆਉਣਗੀਆਂ ਜੀ ਬਾਜੂ, ਇਹ ਵਾਲੀ ਬਾਜੂ ਦਾ ਪ੍ਰਿੰਟ ਆਏਗਾ ਜੀ, ਇਹ ਵਾਲੀ ਇਹਦੀ ਬੈਕ ਆਏਗੀ। ਇਹ ਆਪਣੇ ਕੋਲੇ ਸਿਰਫ ਦੋ ਹੀ ਸ਼ਰਟਾਂ ਰਹਿ ਗਈਆਂ ਜੀ, ਇਹ ਕੱਟ ਪੀਸਾਂ ਦੇ ਵਿੱਚ ਹੀ ਆਈਆਂ ਸੀਗੀਆਂ। ਇੱਕ ਆਪਣੇ ਕੋਲ ਇਹ ਵਾਲੀ ਸ਼ਰਟ ਆਈ ਸੀ ਜੀ, ਇਹਦਾ ਫਰੰਟ ਹੈ ਜੀ, ਇਹ ਹੈਗੀ ਸ਼ਰਟ ਦੀ ਬੈਕ, ਨਾਲ ਬਾਜੂ ਦਾ ਕੱਪੜਾ ਦਿੱਤਾ ਹੋਇਆ ਜੀ।
ਐਦਾਂ ਕਰਕੇ ਮੈਂ ਤੁਹਾਨੂੰ ਜਿਹੜੇ ਦਿਖਾਏ ਨੇ ਜੀ, ਸ਼ਿਮਰ ਮਸਲੀਨ ਦੇ ਕੱਟ ਪੀਸ ਦਿਖਾਏ ਨੇ ਜੀ, ਕੁਛ ਕੁ ਮੈਂ ਤੁਹਾਨੂੰ ਪ੍ਰਿੰਸੈਸ ਦੇ ਦਿਖਾਏ ਨੇ। ਆਪਾਂ ਨੈਕਸਟ ਵੀਡੀਓ ਦੇ ਵਿੱਚ ਪ੍ਰਿੰਸੈਸ ਦੇ ਜਿਹੜੇ ਕੱਟ ਪੀਸ ਆਪਾਂ ਰਹਿ ਗਏ ਨੇ, ਸਾਰੇ ਮੈਂ ਤੁਹਾਨੂੰ ਦਿਖਾਵਾਂਗੀ, ਤੁਸੀਂ ਉਹਨਾਂ 'ਚੋਂ ਚੋਇਸ ਕਰਕੇ ਲੈ ਸਕਦੇ ਹੋ। ਇਹ ਹੈਗੇ ਸੀ ਜੀ ਆਪਣੇ ਕਾਟਨ ਸ਼ਿਮਰ ਦੇ ਕੱਟ ਪੀਸ ਸੀ, ਜਿਹੜੇ ਕੱਲੀਆਂ ਸ਼ਰਟਾਂ ਦੇ ਪੀਸ ਵੀ ਤੁਸੀਂ ਲੈ ਸਕਦੇ ਹੋ, ਜਾਂ ਜਿਹੜੀਆਂ ਭੈਣਾਂ ਪਤਲੀਆਂ ਉਹਨਾਂ ਦਾ ਸੂਟ ਵੀ ਬਣ ਸਕਦਾ ਆ। ਇਹ ਜਿਵੇਂ ਇਹ ਕੱਲੀ ਸ਼ਰਟ ਦਾ ਜੀ, ਇਹ ਵੀ ਤਕਰੀਬਨ ਸ਼ਰਟ ਦੇ ਪੀਸ ਨੇ ਜੀ ਇਹ। ਤੇ ਇਹ ਸ਼ਿਮਰ ਮਸਲੀਨ ਦੇ ਵਿੱਚ ਸੀਗੇ ਜੀ, ਮਸਲੀਨ ਬਹੁਤ ਸੋਹਣਾ ਸਟੱਫ ਸੀਗਾ ਜੀ ਇਹ, ਕਾਫੀ ਕੁਆਂਟੀਟੀ ਦੇ ਵਿੱਚ ਆਇਆ ਸੀ ਜੀ ਇਹ ਕੱਪੜਾ ਆਪਣੇ ਕੋਲੇ। ਹੁਣ ਇਹ ਠੀਕ ਹੈ, ਇਹ ਸੂਟਾਂ ਦੇ ਵਿੱਚ ਇਹ ਲਾਸਟ ਪੀਸ ਹੈ ਜੀ, ਕੱਲਾ ਸ਼ਰਟ ਪੀਸ ਰਹਿ ਗਿਆ। ਇਹ ਸੂਟ ਤੁਹਾਨੂੰ ਪੂਰੇ ਪੂਰੇ ਮਿਲ ਜਾਣਗੇ ਅਗਰ ਤੁਸੀਂ ਪੂਰੇ ਪੂਰੇ ਸੂਟ ਲੈਣਾ ਚਾਹੁੰਦੇ ਹੋ। ਮੈਂ ਤੁਹਾਨੂੰ ਦਿਖਾਈ ਸੀ ਜੀ ਬੁਟੀਕ ਦੇ ਵਰਕ ਵਾਲੇ ਸੂਟ ਵੀ ਦਿਖਾਏ ਸੀ, ਆਫਰ ਵਾਲੇ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਜੀ, ਸਕਰੀਨਸ਼ਾਟ ਲੈ ਕੇ ਮੈਨੂੰ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਮੇਰਾ ਨੰਬਰ ਵੀਡੀਓ ਦੇ ਐਂਡ ਤੱਕ ਚੱਲਦਾ ਰਹਿੰਦਾ ਜੀ। ਮੇਰੇ ਨੰਬਰ ਤੇ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰੋ ਔਰ ਆਪਣਾ ਜਿਹੜਾ ਸੂਟ ਹੈ, ਸੋਹਣੇ ਸੋਹਣੇ ਸੂਟ ਘਰ ਬੈਠੇ ਮੰਗਵਾਓ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।